ਇੱਥੇ ਲੈ ਆਓ। ਦੋਸਤੋ, ਅੱਜ ਅਸੀਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਇਹ ਰਿਕਸ਼ੇ ਵਾਲਾ ਹੈ ਗੁਰਮੇਲ ਸਿੰਘ, ਜ਼ੀਰਾ ਸ਼ਹਿਰ ਦੇ ਵਿੱਚ ਇਹ ਰਿਕਸ਼ਾ ਚਲਾਉਂਦਾ ਹੈ। ਤੇ ਇਹਦੀ ਹਾਲਤ ਹੈ ਜਿਹੜੀ ਤੁਸੀਂ ਦੇਖਿਆ ਵੀ ਚੜ੍ਹਾਈ ਚੜ੍ਹ ਨਹੀਂ ਰਹੀ ਕਿਵੇਂ। ਤੇ ਉਮਰ ਕਿੰਨੀ ਹੈ ਬਾਈ ਤੁਹਾਡੀ?
ਸੱਠ।
ਸੱਠ ਸਾਲ ਦੀ ਉਮਰ ਹੈ, ਸੱਠ ਤੋਂ ਉੱਪਰ ਹੋਏਗੀ ਮੇਰੇ ਖਿਆਲ।
ਸੱਤਰ ਸੱਤਰ।
ਸੱਤਰ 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 ਸਾਲ ਉਮਰ ਹੈ ਤੁਹਾਡੀ ਹੈ। ਕਮਾਲ ਹੋ ਗਈ ਯਾਰ। ਤੇ ਮੈਂ ਇਹਦੀ ਅਸਲੀਅਤ ਤੁਹਾਨੂੰ ਬਾਅਦ ਦੇ ਵਿੱਚ ਦੱਸਦਾ। ਇਹਦੀ ਅਸਲੀਅਤ ਸੁਣ ਕੇ ਸ਼ਾਇਦ ਅ, ਤੁਹਾਨੂੰ ਲੱਗੂਗਾ ਵੀ ਇਹਨਾਂ ਹਾਲਤਾਂ ਦੇ ਵਿੱਚ ਇਹਨੂੰ ਕਿਉਂ ਰਿਕਸ਼ਾ ਚਲਾਉਣਾ ਪੈ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਜਿਹੜੇ ਇੱਕ ਸਮੁੱਚੇ ਰਿਕਸ਼ੇ ਵਾਲਿਆਂ ਦੀ, ਇੱਕ ਮਜ਼ਦੂਰਾਂ ਦੀ ਜਿਹੜੀ ਹਾਲਤ ਹੁੰਦੀ ਹੈ, ਮੈਂ ਉਹ ਤੁਹਾਡੇ ਸਾਹਮਣੇ ਇੱਕ ਇੰਦਰਜੀਤ ਹਸਨਪੁਰੀ ਦੀ ਕਵਿਤਾ ਮੈਨੂੰ ਲੱਭੀ ਹੈ। ਉਹ ਰਿਕਸ਼ੇ ਵਾ- ਕ- ਕਵਿਤਾ ਦਾ ਨਾਂ ਰਿਕਸ਼ੇ ਵਾਲਾ। ਰਿਕਸ਼ੇ ਵਾਲਾ ਕਵਿਤਾ ਹੈ, ਇੰਦਰਜੀਤ ਹਸਨਪੁਰੀ ਇਹਦੇ ਚ ਲਿਖਦੇ ਹੈ, ਮੈਂ ਬੁੱਢਾ ਰਿਕਸ਼ੇ ਵਾਲਾ ਹਾਂ, ਮਿਹਨਤ ਦੀ ਰੋਟੀ ਖਾਂਦਾ ਹਾਂ, ਨਾ ਕਰਦਾ ਕੋਈ ਘੁਟਾਲਾ ਹਾਂ, ਮੈਂ ਬੁੱਢਾ ਰਿਕਸ਼ਾ ਵਾਲਾ ਹਾਂ। ਦੂਜਾ ਪਹਿਰਾ ਹੈ, ਫਿਰ ਵੀ ਨਾ ਇੱਜ਼ਤ ਪਾਉਂਦਾ ਹਾਂ, ਧੱਕੇ ਧੋੜੇ ਹੀ ਖਾਂਦਾ ਹਾਂ, ਉਂਝ ਆਖਣ ਨੂੰ ਮੈਂ ਬੰਦਾ, ਪਰ ਢੋ ਢੋ ਬੰਦੇ ਲੈ ਜਾਂਦਾ ਹਾਂ। ਨੇਤਾ ਜਿਹਾ ਦਿਲ ਦਾ ਕਾਲਾ ਨਹੀਂ, ਭਾਵੇਂ ਮੈਂ ਰੰਗ ਦਾ ਕਾਲਾ ਹਾਂ, ਮੈਂ ਬੁੱਢਾ ਰਿਕਸ਼ਾ ਵਾਲਾ ਹਾਂ। ਤੀਜਾ ਪਹਿਰਾ ਹੈ, ਹੱਥ ਜੋੜਦਾ ਪੈਰੀਂ ਪੈਂਦਾ ਹਾਂ, ਭਾੜੇ ਤੇ ਰਿਕਸ਼ਾ ਲੈਂਦਾ ਹਾਂ, ਫਿਰ ਚੱਲ ਸੋ ਚੱਲ ਹੀ ਰਹਿੰਦੀ ਏ, ਇੱਕ ਪਲ ਨਾ ਟਿਕ ਕੇ ਬਹਿੰਦਾ ਹਾਂ। ਇਸ ਝੁਰੜੀਆਂ ਵਾਲੇ ਪਿੰਡੇ ਤੇ ਝੱਲਦਾ ਮੈਂ ਹਾੜ ਸਿਆਲਾ ਹਾਂ, ਮੈਂ ਬੁੱਢਾ ਰਿਕਸ਼ਾ ਵਾਲਾ ਹਾਂ। ਜਦ ਚੜ੍ਹਨੀ ਚੜ੍ਹਾਈ ਪੈਂਦੀ ਹੈ, ਆ ਹੁਣ ਚੜ੍ਹਾਈ ਲੈ ਕੇ ਚੜ੍ਹ ਰਿਹਾ ਸੀ ਸਵਾਰੀ ਨੂੰ, ਜਦ ਚੜ੍ਹਨੀ ਚੜ੍ਹਾਈ ਪੈਂਦੀ ਹੈ ਤੇ ਡਟੀ ਸਵਾਰੀ ਰਹਿੰਦੀ ਏ, ਅੱਡੀਆਂ ਤੱਕ ਲੱਗਦਾ ਜ਼ੋਰ ਮੇਰਾ, ਉਹ ਜਲਦੀ ਜਲਦੀ ਕਹਿੰਦੀ ਏ, ਜੀ ਕਰਦਾ ਦਿਆਂ ਜਵਾਬ ਮਗਰ, ਜੀ ਕਰਦਾ ਦਿਆਂ ਜਵਾਬ ਮਗਰ, ਲਾ ਲੈਂਦਾ ਮੂੰਹ ਨੂੰ ਤਾਲਾ ਹਾਂ, ਮੈਂ ਬੁੱਢਾ ਰਿਕਸ਼ਾ ਵਾਲਾ ਹਾਂ, ਮੈਂ ਬੁੱਢਾ ਰਿਕਸ਼ਾ ਵਾਲਾ ਹਾਂ। ਸਭ ਓਏ ਓਏ ਕਹਿੰਦੇ ਨੇ। ਆਪਾਂ ਸਾਰੇ ਜਾਣਦੇ ਹਾਂ, ਰਿਕਸ਼ੇ ਵਾਲਾ ਤੁਰਿਆ ਜਾਂਦਾ ਹੋਵੇ, ਆਪਾਂ ਆਵਾਜ਼ ਮਾਰਦੇ ਹਾਂ ਇਹ ਕਹਿ ਕੇ, ਓ ਰਿਕਸ਼ਾ ਇੱਧਰ ਆ, ਉਹਨੂੰ ਕਦੇ ਇੱਜ਼ਤ ਨਾਲ ਨਹੀਂ ਅਸੀਂ ਬੁਲਾਇਆ ਹੈਗਾ। ਸਭ ਓਏ ਓਏ ਕਹਿੰਦੇ ਨੇ, ਆਕੜ ਕੇ ਸੀਟ ਤੇ ਬਹਿੰਦੇ ਨੇ, ਬੇਬਸ ਮਜਬੂਰ ਮੇਰੇ ਮਨ ਵਿੱਚ ਅਰਮਾਨ ਮਚਲਦੇ ਰਹਿੰਦੇ ਨੇ। ਦਿਲ ਚਾਹੇ ਦੁਨੀਆ ਫੂਕ ਦਿਆਂ, ਖਾ ਜਾਂਦਾ ਜਦੋਂ ਉਬਾਲਾ ਹਾਂ, ਮੈਂ ਬੁੱਢਾ ਰਿਕਸ਼ਾ ਵਾਲਾ ਹਾਂ, ਮੈਂ ਬੁੱਢਾ ਰਿਕਸ਼ੇ ਵਾਲਾ ਹਾਂ।
ਦੋਸਤੋ, ਇਹ ਜਿਹੜਾ ਹੈਗਾ ਗੁਰਮੇਲ ਸਿੰਘ ਬਜ਼ੁਰਗ ਤਾਂ ਹੈ ਹੀ ਹੈ, ਇਹਨਾਂ ਨੇ ਉਮਰ ਇਹਨਾਂ ਨੂੰ ਆਪਦੀ ਸਹੀ ਪਤਾ ਹੀ ਨਹੀਂ ਹੈ, ਸੱਠ ਤੋਂ ਉੱਪਰ ਦੱਸਦੇ ਆ, ਸੱਤਰ ਦੇ ਸੱਠ ਤੋਂ ਸੱਤਰ ਦੇ ਵਿੱਚ ਵਿੱਚ ਹੋਏਗੀ। ਪਰ ਇਹ ਇਕੱਲਾ ਬਜ਼ੁਰਗ ਨਹੀਂ, ਬਜ਼ੁਰਗ ਤਾਂ ਹੈ ਹੀ ਹੈ, ਵੱਡੀ ਉਮਰ ਹੈ, ਆਰਾਮ ਕਰਨ ਦੀ ਉਮਰ ਹੈ। ਇਹੋ ਜਿਹੇ ਬੰਦੇ ਆ ਜਿਹੜੇ ਘਰੇ ਪੈਨਸ਼ਨ ਦੇ ਹੱਕਦਾਰ ਹੁੰਦੇ ਨੇ ਕਿ ਘਰੇ ਬੈਠ ਕੇ ਇਹ ਆਪਣੀ ਰੋਟੀ ਖਾਏ, ਪਰ ਜਿਹੜੀ ਗਰੀਬੀ ਹੈ, ਆਰਥਿਕ ਤੰਗੀਆਂ ਤੁਰਸ਼ੀਆਂ ਨੇ, ਤਕਲੀਫਾਂ ਨੇ, ਉਹ ਘਰੇ ਟਿਕਣ ਨਹੀਂ ਦਿੰਦੀਆਂ। ਇਹ ਇਸ ਉਮਰ ਦੇ ਵਿੱਚ ਤਾਂ ਰਿਕਸ਼ਾ ਚਲਾਉਂਦੇ ਚਲਾਉਂਦਾ ਹੈ, ਪਰ ਇਸ ਤੋਂ ਵੀ ਅੱਗੇ ਜਾ ਕੇ ਜਿਹੜੀ ਵੱਡੀ ਗੱਲ ਹੈ ਉਹ ਇਹ ਹੈ, ਆਹ ਵੇਖੋ ਤੁਸੀਂ ਕਿ ਇਸ ਬੰਦੇ ਦੇ ਇਹ ਬਾਂਹ ਨਹੀਂ ਹੈ, ਇਹਦੀ ਬਾਂਹ ਕੱਟੀ ਹੋਈ ਹੈ। ਇਹ ਗੁਰਮੇਲ ਸਿੰਘ, ਬਾਂਹ ਕਿਵੇਂ ਕੱਟੀ ਗਈ ਬਾਈ ਤੇਰੀ?
ਹਾਦਸਾ ਆ ਗਿਆ ਇਹਦੇ ਵਿੱਚ, ਪੱਠੇ ਕੁਤਰਨ ਵਾਲੇ ਟੋਕੇ 'ਚ।
ਤਾਂ ਪੱਠੇ ਕੁਤਰਦੇ ਸੀ ਤੁਸੀਂ?
ਹਾਂਜੀ ਹਾਂਜੀ।
ਅਹ ਕਿਸੇ ਜ਼ਿਮੀਂਦਾਰ ਨਾਲ ਕੰਮ ਕਰਦੇ ਸੀਗੇ?
ਜ਼ਿਮੀਂਦਾਰ, ਹਾਂ ਜ਼ਿਮੀਂਦਾਰ।
ਕਿਸੇ ਜ਼ਿਮੀਂਦਾਰ ਨਾਲ ਕੰਮ ਕਰਦੇ ਸੀ। ਕਿਹੜੇ ਪਿੰਡ?
ਗਰਵਾਲੀ ਮਾਝੇ 'ਚ, ਮਾਝੇ 'ਚ।
ਗੁਰਵਾਲੀ ਮਾਝੇ ਦੇ ਵਿੱਚ ਉੱਥੇ ਕੰਮ ਕਰਦੇ ਸੀ ਤੇ ਬਾਂਹ ਕੱਟੀ ਗਈ।
ਹਾਂਜੀ।
ਉਸ ਵੇਲੇ ਉਮਰ ਕਿੰਨੀ ਸੀ ਤੁਹਾਡੀ?
ਉਹ ਉਸ ਵੇਲੇ ਪੰਜਾਹ ਦੇ ਲਾਗੇ ਬੰਨੇ ਹਾਂ,
ਪੰਜਾਹ ਸਾਲ ਸੀ। ਤਾਂ ਜਾਣੀ ਦਸ ਬਾਰਾਂ ਪੰਦਰਾਂ ਸਾਲ ਹੋ ਗਏ ਰਿਕਸ਼ਾ ਚਲਾਉਂਦਿਆਂ ਨੂੰ, ਫਿਰ ਜ਼ਿਆਦਾ ਹੋ ਗਏ।
ਜ਼ਿਆਦਾ ਹੋ ਗਿਆ ਜੀ,
ਹਾਂ, ਤੇ ਚੜ੍ਹ ਵੀਹ ਸਾਲ ਹੋ ਗਏ ਰਿਕਸ਼ਾ ਚਲਾਉਂਦਿਆਂ ਨੂੰ, ਪੰਜਾਹ ਸਾਲ ਦੀ ਤੁਹਾਡੀ ਉਮਰ ਸੀ ਉਦੋਂ।
ਵੀਹ ਸਾਲ ਦਾ। ਹਾਂਜੀ।
ਤਾਂ ਇਹ ਬਾਂਹ ਕੱਟੀ ਗਈ, ਤੇ ਜਦੋਂ ਬਾਂਹ ਕੱਟੀ ਗਈ ਹੈਗੀ ਤਾਂ ਇੱਕ ਬਾਂਹ ਦੇ ਨਾਲ ਤੇ ਰਿਕਸ਼ਾ ਚਲਾਉਣਾ ਬਹੁਤ ਔਖਾ ਹੁੰਦਾ।
ਤੇ ਹੁਣ ਮਾਰੀ ਦਾ ਜੜਾਉਣਾ ਪੈਂਦਾ, ਕੀ ਕਰੀਏ, ਮਜਬੂਰ ਨਹੀਂ।
ਆ ਜਦੋਂ ਚੜਾਈ ਚੜਾਈ ਚੜ੍ਹਨੀ ਪੈਂਦੀ ਹੈ, ਦੋ ਬਾਹਾਂ ਨਾਲ ਨਹੀਂ ਤਾਂ ਹੋਲਡ ਹੁੰਦਾ ਰਿਕਸ਼ਾ, ਤੁਸੀਂ ਕਿਵੇਂ ਕਰਦੇ ਹੋ ਫਿਰ ਇਹ?
ਹੁਣ ਫਿਰ ਕਿਰਪਾ ਮਹਾਰਾਜ ਦੇ ਵੱਸ, ਜੋਰਾ ਜਬਰੀ ਆ।
ਅੱਛਾ, ਧੱਕਾ ਕਰਨਾ ਪੈਂਦਾ ਸਰੀਰ ਨਾਲ।
ਹਾਂਜੀ, ਧੱਕਾ ਤਾਂ ਫਿਰ ਹੋਣਾ ਹੀ ਪਊਗਾ।
ਅੱਛਾ, ਤੁਸੀਂ ਇਹ ਬਾਂਹ ਢੱਕ ਕੇ ਕਿਉਂ ਰੱਖਦੇ ਹੋਗੇ ਹੋ ਆਪਦੀ ਆਏ ਵੀ ਬਾਂਹ ਦਿਸੇ ਨਾ ਕਿਸੇ ਨੂੰ?
ਇਹ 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 ਜੀ ਦਿਸੇ ਨਾ ਬੀਬੀਆਂ ਛੇਤੀ ਬਹਿੰਦੀਆਂ ਨੇ ਤੇ ਮੁੜ ਕੇ ਕੀ ਕਰੀਏ ਸਰ ਦਿਹਾੜੀ ਵੇਲੇ।
ਅੱਛਾ, ਸਾਰਾ ਦਿਨ ਵਿਹਲੇ ਖੜੇ ਰਹਿਣਾ ਪੈਂਦਾ, ਫਿਰ ਸਵਾਰੀ ਨਹੀਂ ਮਿਲਦੀ, ਵੀ ਅਗਲਾ ਕਹਿੰਦਾ ਵੀ ਇਹਦੇ ਤਾਂ ਬਾਂਹ ਹੀ ਇੱਕ ਹੈਗੀ, ਛੱਡੋ ਪਰੇ, ਇਹ ਤੋਂ ਤਾਂ ਖਿੱਚੇ ਨਹੀਂ ਜਾਣਾ, ਹੈ ਨਾ?
ਹਾਂ, ਸਵਾਰੀ ਨਹੀਂ ਮਿਲਦੀ ਤੇ ਜੇ ਆ ਤੇ ਪੜਦਾ ਬੰਦੇ ਦਾ ਥੋੜ੍ਹਾ ਪਤਾ ਹੁੰਦਾ ਜੀ।
ਅੱਛਾ, ਫਿਰ ਤੁਸੀਂ ਇਹ ਪਰਦਾ ਰੱਖਦੇ ਹੋ।
ਹਾਂਜੀ, ਪੜਦਾ
ਦੋਸਤੋ, ਕਿੱਡੀ ਵੱਡੀ ਇਹ ਤਕਲੀਫ ਭਰੀ ਗੱਲ ਹੈਗੀ ਹੈ ਕਿ ਇੱਕ ਬਾਂਹ ਦੇਖ ਕੇ ਕਈ ਲੋਕ ਸਵਾਰੀ ਹੈ ਜਿਹੜੀ ਇਹਦੇ ਰਿਕਸ਼ੇ 'ਚ ਬਹਿੰਦੀ ਨਹੀਂ ਹੈ, ਤੇ ਉਹ ਫਿਰ ਜਿਹੜਾ ਹੈਗਾ ਟਲ ਜਾਂਦੀ ਹੈ ਸਵਾਰੀ। ਜਦੋਂ ਟਲ ਜਾਂਦੀ ਹੈਗੀ ਤੇ ਇਹ ਆਪਦੀ ਬਾਂਹ ਨੂੰ ਸਾਰੀ ਦਿਹਾੜੀਆਂ ਢੱਕ ਕੇ ਰੱਖਦਾ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਮੈਂ ਅੰਗਹੀਣ ਹਾਂ, ਮੈਂ ਹੈਂਡੀਕੈਪਟ ਹਾਂ। ਤਾਂ ਆਪਦੀ ਅੰਗਹੀਣਤਾ ਨੂੰ ਇਹ ਲੁਕੋ ਕੇ ਰੱਖਦਾ ਗੁਰਮੇਲ ਸਿੰਘ। ਤੇ ਫਿਰ ਵੀ ਸਵੇਰ ਤੋਂ ਸ਼ਾਮ ਤੱਕ ਕਿੰਨੇ ਕੁ ਪੈਸੇ ਤੁਸੀਂ ਕਮਾ ਲੈਂਦੇ ਹੋ ਇਸ ਤਰ੍ਹਾਂ?
ਡੇਢ ਸੌ ਦੇ ਲਾਗੇ ਬੰਨੇ ਦਾ, ਡੇਢ ਸੌ ਤੋਂ ਘੱਟ ਵੀ ਹੁੰਦਾ, ਜ਼ਿਆਦਾ ਵੀ ਹੁੰਦਾ।
ਡੇਢ ਸੌ ਦੇ ਲਾਗੇ ਬੰਨੇ। ਕਦੇ ਡੇਢ ਸੌ ਤੋਂ ਘੱਟ ਜਾਂਦਾ, ਕਦੇ ਡੇਢ ਸੌ ਹੋ ਜਾਂਦਾ, ਕਦੇ ਵੱਧ ਵੀ ਜਾਂਦਾ ਹੋਊਗਾ।
ਹਾਂਜੀ ਹਾਂਜੀ।
ਬਸ ਇੰਨੇ ਨਾਲ ਫਿਰ ਗੁਜ਼ਾਰਾ ਹੋ ਜਾਂਦਾ।
ਨਹੀਂ ਹੁੰਦਾ ਜੀ ਗੁਜ਼ਾਰਾ, ਮਾਰੀ ਦੇ ਆਈਆਂ ਖੇਲ ਕੇ ਕੀ ਪਿਆ, ਕੋਈ ਸੌਦਾ ਰਹਿ ਗਿਆ, ਕੋਈ ਗਿਆ, ਕੋਈ ਨਾ ਗਿਆ, ਬੱਚਿਆਂ ਦੇ ਮੂੰਹ 'ਚ ਪੈ ਗਿਆ, ਕੋਈ ਨਾ ਪਿਆ।
ਅੱਛਾ, ਤੇ ਇਹ ਜਿਹੜਾ ਤੁਸੀਂ ਫਿਰ ਹੁਣ ਤਾਂ ਇਹ ਪੈਰਾਂ ਵਾਲਾ ਰਿਕਸ਼ਾ ਹੈਗਾ, ਤੇ ਆ ਜਿਹੜੇ ਬੈਟਰੀਆਂ ਵਾਲੇ ਆਟੋ ਰਿਕਸ਼ੇ ਆ ਗਏ ਹੈਗੇ ਜੇ, ਇਹਨਾਂ ਨੇ ਵੀ ਤੁਹਾਡਾ ਕੋਈ ਅਸਰ ਪਾਇਆ ਹੋਊ?
ਆਹ ਗੱਲ ਬੇਨਤੀ ਹੈ। ਸਾਡਾ ਜੀ ਨਾ ਤਾਂ ਕੰਮ ਸਾਰਾ ਹੀ ਵੀ ਠੱਪ ਹੀ ਕਰਤਾ ਤੇ
ਇਹਨਾਂ ਨੇ ਤੁਹਾਡਾ ਕੰਮ ਠੱਪ ਹੀ ਕਰਤਾ।
ਬਸ ਗੇੜਾ ਮਿਲਦਾ ਹੀ ਨਹੀਂ, ਕੀ ਬਣਿਆ ਸੌ ਪੰਜਾਹ ਬਣ ਗਿਆ ਤਾਂ ਕੀ ਪਤਾ ਉਹਦਾ ਉਹ ਤੇ।
ਅੱਛਾ, ਤੁਸੀਂ ਕਹਿੰਦੇ ਸਾਰਾ ਕੰਮ ਹੀ ਉਹਨਾਂ ਨੇ ਖੋਹ ਲਿਆ, ਉਹ ਤੁਹਾਡੇ ਦੁਸ਼ਮਣ ਬਣ ਗਏ ਤੁਸੀਂ ਕਹਿੰਦੇ ਹੋ।
ਹਾਂ ਵੀ ਭੁੱਖ ਉੱਤੇ ਭੁੱਖੇ ਮਰਨ ਵਾਲੀ ਗੱਲ ਹੈ ਜੀ।
ਮੈਨੂੰ ਦੋਸਤੋ ਯਾਦ ਆਉਂਦੀ ਹੈ ਸੰਤੋਖ ਸਿੰਘ ਧੀਰ ਦੀ ਕਹਾਣੀ, ਜਿਹਦੇ ਵਿੱਚ ਇੱਕ ਬਾਰੂ ਹੁੰਦਾ ਟਾਂਗੇ ਵਾਲਾ, ਤੇ ਇੱਕ ਕੁੰਦਨ ਹੁੰਦਾ, ਉਹ ਦੋਨੋਂ ਮਜ਼ਦੂਰ ਨੇ, ਸਵਾਰੀਆਂ ਲੈਣ ਪਿੱਛੇ ਦੋਨੋਂ ਹੀ ਲੜਦੇ ਨੇ ਆਪਸ ਦੇ ਵਿੱਚ ਤੇ ਦੋਨੋਂ ਇੱਕ ਦੂਜੇ ਨੂੰ ਦੁਸ਼ਮਣ ਮੰਨ ਬੈਠਦੇ ਨੇ। ਇਹ ਗੁਰਮੇਲ ਸਿੰਘ ਨੂੰ ਵੀ ਐਂ ਲੱਗਦਾ ਕਿ ਜਿਹੜੇ ਬੈਟਰੀਆਂ ਵਾਲੇ ਰਿਕਸ਼ੇ ਆ ਗਏ ਨਾ ਹੁਣ, ਉਹ ਸਾਡੇ ਰਿਕਸ਼ੇ ਵਾਲਿਆਂ ਦੇ ਉਹ ਦੁਸ਼ਮਣ ਹੋ ਗਏ, ਸਾਡਾ ਕੰਮ ਖੋਹ ਲਿਆ ਉਹਨਾਂ ਨੇ।
ਦੁਸ਼ਮਣ ਦੁਸ਼ਮਣ ਹੋ ਗਏ।
ਪਰ ਸ਼ਾਇਦ ਜੇ ਮਜ਼ਦੂਰ ਜਮਾਤ ਨੂੰ ਇਹ ਸਮਝ ਆ ਜੇ ਕਿ ਬੇਰੁਜ਼ਗਾਰੀ ਦੇ ਕਾਰਨ ਤਾਂ ਕਿਤੇ ਹੋਰ ਪਏ ਨੇਗੇ, ਉਹਨਾਂ ਕਾਰਨਾਂ ਕਰਕੇ ਲੋਕ ਬੇਰੁਜ਼ਗਾਰ ਨੇਗੇ।
ਹਾਂਜੀ ਹਾਂਜੀ।
ਜਦੋਂ ਸਾਡਾ ਸਿਸਟਮ ਹੀ ਠੀਕ ਨਹੀਂ ਹੈਗਾ ਸਾਡੇ ਮੁਲਕ ਦਾ ਕਿ ਮਜ਼ਦੂਰ ਜਿਹੜੇ ਭਟਕਦੇ ਤੁਰੇ ਫਿਰਦੇ ਹੈਗੇ, ਜਿਹੜੇ ਮਜ਼ਦੂਰ ਹੈ ਜਿਹੜੇ ਉਹ ਇੰਨੇ ਦੁਖੀ ਨੇ ਕਿ ਉਹਨਾਂ ਨੂੰ ਜਦੋਂ ਕੰਮ ਹੀ ਨਹੀਂ ਮਿਲਦਾ ਹੈਗਾ ਤਾਂ ਅਸੀਂ ਆਪਸ ਦੇ ਵਿੱਚ ਹੀ ਹੇਠਾਂ ਇੱਕ ਦੂਜੇ ਨੂੰ ਆਪਣੇ ਦੁਸ਼ਮਣ ਮੰਨ ਬੈਠਦੇ ਆ।
ਹਾਂ, ਮੰਨ ਲਓ।
ਪਰ ਇੱਥੇ ਜਿਹੜੀ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਜਿਹੜੀ ਸਬਕ ਦੇਣ ਵਾਲੀ ਗੱਲ ਹੈਗੀ, ਸਿੱਖਿਆ ਲੈਣ ਵਾਲੀ ਗੱਲ ਹੈ ਕਿ ਬਚਪਨ ਦੇ ਵਿੱਚ ਅਸੀਂ ਇੱਕ ਕਹਾਣੀ ਪੜ੍ਹਦੇ ਰਹੇ ਹਾਂ, ਮੈਂ ਖੁਦ ਪੜ੍ਹਦਾ ਰਿਹਾ, ਉਹ ਹਿੰਦੀ ਦੇ ਵਿੱਚ ਹੁੰਦੀ ਸੀ ਕਹਾਣੀ ਅੰਧਾ ਔਰ ਲੰਗੜਾ। ਉਹਦੇ ਵਿੱਚ ਅੰਨੇ ਤੇ ਲੰਗੜੇ ਬੰਦੇ ਦੀ ਕਹਾਣੀ ਦੱਸੀ ਗਈ ਸੀ। ਭਾਵੇਂ ਇਹ ਜਿਹੜੇ ਸ਼ਬਦ ਨੇ ਅੰਨਾ ਤੇ ਲੰਗੜਾ ਸਾਨੂੰ ਨਹੀਂ ਕਹਿਣੇ ਚਾਹੀਦੇ ਕਿਸੇ ਵਾਸਤੇ ਵੀ, ਕਿਉਂਕਿ ਇਹ ਸਨਮਾਨਯੋਗ ਸ਼ਬਦ ਨਹੀਂ ਹੈਗੇ। ਅੱਜ ਬੜੇ ਸ਼ਬਦ ਆਏ ਨੇ, ਦਿਵਿਆਂਗ ਕਿਹਾ ਜਾਂਦਾ ਹੈ, ਅੰਗਹੀਣ ਕਿਹਾ ਜਾਂਦਾ ਹੈ, ਹੈਂਡੀਕੈਪਟ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ, ਬੜਾ ਕੁਝ ਕਹਿੰਦੇ ਆ। ਪਰ ਇਹ ਕਹਾਣੀ ਹੁੰਦੀ ਸੀ ਅੰਧਾ ਔਰ ਲੰਗੜਾ। ਇਹ ਜਿਹੜੇ ਬੰਦੇ ਹੈਗੇ ਭਾਵੇਂ ਹੈਂਡੀਕੈਪਟ ਹੈ ਗੁਰਮੇਲ ਸਿੰਘ, ਪਰ ਇਹਦੇ ਪਿੱਛੇ ਜਿਹੜੀ ਸਵਾਰੀ ਬੈਠੀ ਹੋਈ ਹੈ, ਇਹ ਸਵਾਰੀ ਇਹਨਾਂ ਦਾ ਨਾਂ ਹੈ ਸਰਦਾਰ ਸੁਖਵੰਤ ਸਿੰਘ। ਇਹ ਮਾਲਵਾ ਬੱਸ ਦੇ ਵਿੱਚ ਕੰਡਕਟਰ ਹੁੰਦੇ ਸੀਗੇ, ਬੜੇ ਵਧੀਆ ਬੰਦੇ ਨੇਗੇ ਤੇ ਇੱਧਰ ਸਾਡੀ ਗਲੀ ਦੇ ਵਿੱਚ ਹੀ ਗਾਂ ਗਵਾਂਢ ਦੇ ਵਿੱਚ ਰਹਿੰਦੇ ਨੇ। ਤੇ ਸੁਖਵੰਤ ਸਿੰਘ ਹੋਰਾਂ ਦੇ ਇਹ ਬਾਈ ਕੀ ਹੋਇਆ ਤੁਸੀਂ ਆਪ ਦੱਸੋ ਇਹ ਕੀ?
ਮੇਰੇ ਐਕਸੀਡੈਂਟ ਹੋ ਗਿਆ ਸੀਗਾ ਜੀ, ਗੋਡਾ ਪਵਾਇਆ ਸੀ ਅਤੇ ਗੋਡਾ ਟੁੱਟ ਗਿਆ ਸੀਗਾ ਜੀ। ਆਹ ਲੱਤ ਜਿਹੜੀ ਗੋਡਾ ਕੱਢਤਾ ਡਾਕਟਰਾਂ ਨੇ ਵਿੱਚੋਂ ਹੁਣ।
ਅੱਛਾ, ਤੁਹਾਡਾ ਐਕਸੀਡੈਂਟ ਹੋ ਗਿਆ ਸੀਗਾ ਤੇ ਐਕਸੀਡੈਂਟ ਦੇ ਵਿੱਚ ਦੋਨੋਂ ਲੱਤਾਂ ਖਤਮ ਹੋ ਗਈਆਂ ਸੀ?
ਹਾਂਜੀ। ਨਹੀਂ, ਇੱਕ ਇੱਧਰਲੀ ਜੀ ਸੱਜੀ।
ਅੱਛਾ, ਇੱਕ ਲੱਤ ਖਤਮ ਹੋ ਗਈ, ਇਹ ਗੋਡਾ ਕੱਢਤਾ।
ਹਾਂਜੀ, ਅਤੇ ਇਹ ਫਿਰ ਡਾਕਟਰਾਂ ਨੇ ਗੋਡਾ ਕੱਢਤਾ, ਹੁਣ ਇਹ ਸਿੱਧਾ ਹੀ ਰੱਖਣਾ ਪੈਂਦਾ ਜੀ ਅਤੇ ਵਾਕਰ ਨਾਲ ਤੁਰਨਾ ਪੈਂਦਾ ਜੀ।
ਹੂੰ। ਅੱਛਾ ਅੱਛਾ, ਬਾਕਰ ਨਾਲ ਤੁਰਦੇ ਹੋ।
ਹਾਂਜੀ।
ਤੇ ਤੁਸੀਂ ਕਿੱਥੇ ਜਾਂਦੇ ਹੋ ਹਰ ਰੋਜ਼? ਮੈਂ ਤੁਹਾਨੂੰ ਜਾਂਦੇ ਵੇਖਦਾ ਹਾਂ ਰਿਕਸ਼ੇ 'ਚ ਬੈਠ ਕੇ।
ਮੈਂ ਕੋਟ ਈਸੇ ਖਾਂ ਜੀ, ਉੱਥੇ ਬੱਸਾਂ ਕਢਾਉਣਾ ਜੀ, ਬੱਸਾਂ ਨੂੰ ਟਾਈਮ ਨਾਲ ਤੋਰਨਾ, ਸਵਾਰੀਆਂ ਬੋਣੀਆਂ ਜੀ।
ਅੱਛਾ, ਜੀਰੇ ਤੋਂ ਕੋਟ ਈਸੇ ਖਾਂ ਜਾਂਦੇ ਹੋ ਡੇਲੀ।
ਹਾਂਜੀ।
ਉੱਥੇ ਫਿਰ ਬੱਸਾਂ ਦਾ ਮਤਲਬ ਟਾਈਮ ਤੁਸੀਂ ਟਾਈਮ ਕੀਪਰ ਹੋ,
ਟਾਈਮ, ਹਾਂਜੀ, ਟਾਈਮ ਨਾਲ ਤੋਰਨਾ।
ਬੱਸਾਂ ਨੂੰ ਟਾਈਮ ਨਾਲ ਤੋਰ ਦੇਣਾ, ਤੇ ਉੱਥੋਂ ਕੁਝ ਮਿਲ ਜਾਂਦਾ ਫਿਰ?
ਹਾਂਜੀ ਹਾਂਜੀ। ਉੱਥੋਂ ਮਿਲ ਜਾਂਦਾ ਜੀ ਦੋ ਸੌ ਰੁਪਈਆ।
ਦੋ ਸੌ ਰੁਪਇਆ ਮਿਲ ਜਾਂਦਾ ਹੈ।
ਹਾਂਜੀ।
ਅੱਛਾ, ਤਾਂ ਇਹ ਸੁਖਵੰਤ ਸਿੰਘ ਨੇ ਜਿਹੜੇ ਕਿ ਮਾਲਵਾ ਬੱਸ ਦੇ ਵਿੱਚ ਕੰਡਕਟਰ ਹੁੰਦੇ ਸੀ, ਐਕਸੀਡੈਂਟ ਹੋਣ ਕਰਕੇ ਇਹਨਾਂ ਦੀ ਲੱਤ ਜਾਂਦੀ ਰਹੀ, ਗੋਡਾ ਨਿਕਲ ਗਿਆ ਬਿਲਕੁਲ ਤੇ ਚੱਲਣ ਫਿਰਨ ਤੋਂ ਅਸਮਰਥ ਨੇ। ਤੇ ਇਹਨਾਂ ਨੇ ਇਸ ਹੈਂਡੀਕੈਪਟ ਰਿਕਸ਼ੇ ਵਾਲੇ ਨੂੰ ਪੱਕੇ ਤੌਰ ਤੇ ਆਪਣੇ ਨਾਲ ਲਾਇਆ ਹੋਇਆ। ਸਵੇਰੇ ਸਵੇਰੇ ਤੁਹਾਨੂੰ ਫਿਰ ਇਹ ਛੱਡਿਆ ਹੁੰਦਾ ਉੱਥੇ ਜਾ ਕੇ, ਤੇ ਤੁਸੀਂ ਇਹਨੂੰ ਕਿੰਨੇ ਪੈਸੇ ਦਿੰਦੇ ਹੋ ਰੋਜ਼?
ਹਾਂਜੀ। ਵੀਹ ਸਵੇਰੇ ਜੀ, ਵੀਹ ਸ਼ਾਮ ਨੂੰ ਜੀ।
ਤਾਂ ਵੀਹ ਰੁਪਏ ਸਵੇਰੇ ਇਹ ਰਿਕਸ਼ੇ ਵਾਲਾ ਇਹਨਾਂ ਤੋਂ ਲੈਂਦਾ ਹੈ ਤੇ ਵੀਹ ਸ਼ਾਮ ਨੂੰ ਲੈਂਦਾ ਹੈ। ਚਾਲੀ ਕੁ ਰੁਪਏ ਤਾਂ ਇਸ ਤਰ੍ਹਾਂ ਬਣ ਜਾਂਦੇ ਨੇ ਕਿ ਸੌ ਕੁ ਰੁਪਏ ਦਾ ਲਗਭਗ ਹੋਰ ਇਹ ਕੰਮ ਕਰ ਲੈਂਦਾ ਦਿਨ ਦੇ ਵਿੱਚ।
ਤਾਂ ਇਹ ਦੋਨੋਂ ਹੀ ਜਿਹੜੇ ਅਪੰਗ ਬੰਦੇ ਆ, ਹੈਂਡੀਕੈਪ ਬੰਦੇ ਹੈਗੇ। ਬਾਈ ਸੁਖਵੰਤ ਸਿੰਘ ਦੀ ਲੱਤ ਜਾਂਦੀ ਰਹੀ, ਇਹਨਾਂ ਦੇ ਬਾਂਹ ਹੈ ਨਹੀਂ। ਤਾਂ ਦੇਖੋ, ਦੋਨੋਂ ਬੰਦੇ ਆਪਣੀ ਜ਼ਿੰਦਗੀ ਦੀ ਗੱਡੀ ਨੂੰ ਖਿੱਚ ਰਹੇ ਨੇਗੇ। ਇਹਨਾਂ ਨੇ ਹੌਸਲਾ ਨਹੀਂ ਛੱਡਿਆ, ਇਹਨਾਂ ਦੇ ਹੌਸਲੇ ਬੁਲੰਦ ਨੇਗੇ। ਬਹੁਤ ਸਾਰੇ ਚੰਗੇ ਭਲੇ ਜਿਨ੍ਹਾਂ ਦੇ ਦੋਨੋਂ ਬਾਹਾਂ ਕਾਇਮ ਹੁੰਦੀਆਂ, ਲੱਤਾਂ ਕਾਇਮ ਹੁੰਦੀਆਂ, ਹੱਟੇ ਕੱਟੇ ਹੁੰਦੇ ਆ, ਮੰਗਦੇ ਤੁਰੇ ਫਿਰਦੇ ਨੇਗੇ ਔਰ ਮੰਗਤੇ ਬਣ ਕੇ ਜਾਂ ਸਾਧੂ ਸੰਤਾਂ ਦੇ ਰੂਪ ਦੇ ਵਿੱਚ ਉਹ ਘਰਾਂ ਦੇ ਵਿੱਚ ਵੀ ਆ ਕੇ ਮੰਗਦੇ ਹੈਗੇ। ਪਰ ਇਹ ਅਣਖੀ ਮਨੁੱਖ ਨੇ ਦੋਨੋਂ, ਇਹ ਕਿਰਤੀ ਬੰਦੇ ਨੇ ਦੋਨੋਂ। ਇਹ ਦੋ ਤਿੰਨ ਸੌ ਰੁਪਿਆ ਇਹ ਜਾ ਕੇ ਉੱਥੇ ਜ਼ੀਰੇ ਤੋਂ ਜਾ ਕੇ ਕੋਟ ਈਸੇ ਖਾਂ ਜਾ ਕੇ ਬੱਸਾਂ ਦਾ ਜਿਹੜਾ ਟਾਈਮ ਟੇਬਲ ਵੇਖਦੇ ਹੈਗੇ, ਬੱਸਾਂ ਕਢਾਈ ਜਾਂਦੇ ਰਹਿੰਦੇ ਨੇ। ਤੇ ਇਹ ਬੰਦਾ ਜਿਹੜਾ ਹੈਗਾ ਸਵੇਰੇ ਸਵੇਰੇ ਜਾ ਕੇ ਇਹਨੂੰ ਆਪਣੀ ਇਸ ਰਿਕਸ਼ਾ ਦੇ ਉੱਤੇ ਜਾ ਕੇ ਉੱਥੇ ਅੱਡੇ ਤੇ ਛੱਡਿਆ ਹੁੰਦਾ ਤੇ ਸ਼ਾਮ ਨੂੰ ਲੈ ਕੇ ਇਹਨਾਂ ਨੂੰ ਘਰੇ ਪਹੁੰਚਾ ਦਿੰਦਾ ਹੈ। ਇਹ ਕਿਰਤੀ ਬੰਦਿਆਂ ਦੀ ਕਹਾਣੀ ਹੈ ਦੋਨਾਂ ਦੀ। ਦੋਨਾਂ ਨੂੰ ਮੈਂ ਸਲੂਟ ਕਰਦਾ, ਸਲਾਮ ਕਰਦਾ। ਬਹੁਤ ਵਧੀਆ ਬੰਦੇ ਨੇ, ਮਿਹਨਤ ਕਰ ਰਹੇ ਹੈ ਔਰ ਸਾਡੇ ਲਈ ਇਹ ਪ੍ਰੇਰਨਾ ਸਰੋਤ ਹੈ। ਤਾਂ ਮੈਂ ਅੱਜ ਦੀ ਇਸ ਵੀਡੀਓ ਰਾਹੀਂ ਬੇਨਤੀ ਇਹ ਕਰਨੀ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਸੁਭਾਅ ਦਾਨ ਕਰਨ ਦਾ ਹੁੰਦਾ, ਦਾਨੀ ਲੋਕ ਹੁੰਦੇ ਨੇਗੇ, ਉਹਨਾਂ ਮੈਂ ਦਾਨੀ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਲੋਕੋ, ਘਰਾਂ ਦੇ ਵਿੱਚ ਗਮੀਆਂ ਵੀ ਆਉਂਦੀਆਂ, ਸ਼ਾਦੀਆਂ ਵੀ ਹੁੰਦੀਆਂ, ਖੁਸ਼ੀ ਵੀ ਆਉਂਦੀ ਹੈ, ਗਮੀ ਵੀ ਆਉਂਦੀ ਹੈ। ਕਈ ਲੋਕ ਹੈ ਖੁਸ਼ੀ ਸਮੇਂ ਬੜਾ ਵੱਡਾ ਵੱਡਾ ਦਾਨ ਕਰ ਦਿੰਦੇ ਨੇਗੇ, ਜਾਂ ਕਿਸੇ ਬਜ਼ੁਰਗ ਦੀ ਮੌਤ ਹੁੰਦੀ ਹੈ, ਉਹਦੀ ਬਰਸੀ ਹੁੰਦੀ ਹੈ, ਬਰਸੀ ਦੇ ਉੱਤੇ ਬੜੇ ਲੋਕ ਦਾਨ ਕਰਦੇ ਹੈ। ਮੈਂ ਦਾਨ ਕਰਨ ਵਾਲੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ ਤੁਹਾਡਾ ਕਿਤੇ ਦਾਨ ਕਰਨ ਨੂੰ ਦਿਲ ਕਰਦਾ ਨਾ, ਤਾਂ ਉਹਨਾਂ ਥਾਵਾਂ ਦੇ ਉੱਤੇ ਦਾਨ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਿੱਥੇ ਪਹਿਲਾਂ ਹੀ ਬਹੁਤ ਸਾਰੇ ਭੰਡਾਰ ਲੱਗੇ ਪਏ ਹੁੰਦੇ ਨੇਗੇ, ਬਹੁਤ ਸਾਰਾ ਮਤਲਬ ਉੱਥੇ ਸਰਮਾਇਆ ਜੁੜਿਆ ਪਿਆ ਹੁੰਦਾ, ਉੱਥੇ ਨਹੀਂ ਹੁੰਦਾ। ਤੇ ਇਹੋ ਜਿਹੇ ਜਿਹੜੇ ਲੋਕ ਨੇ, ਅਣਖੀ ਲੋਕ ਆ, ਕਿਰਤੀ ਲੋਕ ਆ, ਜਿਹੜੇ ਅੰਗਹੀਣ ਹੋ ਕੇ ਵੀ ਬਜ਼ੁਰਗ ਅਵਸਥਾ ਦੇ ਵਿੱਚ ਇਹ ਰਿਕਸ਼ਾ ਚਲਾ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਦੇ ਆ। ਜੇ ਕਿਸੇ ਦਾ ਦਾਨ ਕਰਨ ਨੂੰ ਦਿਲ ਕਰੇ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹੋ ਜਿਹੇ ਬੰਦੇ ਨੂੰ ਕਿਤੇ ਇਹ ਕਿਰਤ ਕਿ ਆਪਣੀ ਕਿਰਤ ਕਰਦਾ ਰਵੇ, ਮਿਹਨਤ ਕਰਦਾ ਰਵੇ। ਇਸ ਮਿਹਨਤੀ ਮਨੁੱਖ ਨੂੰ ਤੁਸੀਂ ਜਿਹੜਾ ਹੈਗਾ ਕੋਈ ਮਦਦ ਕਰ ਸਕਦੇ ਹੋ। ਤੇ ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਇਹਦਾ ਫੋਨ ਨੰਬਰ ਹੈ ਜਿਹੜਾ ਗੁਰਮੇਲ ਸਿੰਘ ਦਾ, ਮੈਂ ਸਕਰੀਨ ਦੇ ਉੱਤੇ ਦੇ ਦੂੰਗਾ। ਤੇ ਇਹਦਾ ਕਿਤੇ ਰਿਕਸ਼ਾ, ਇਹਦੇ ਟਾਇਰ ਟਿਊਬ ਪਵਾ ਦਿਆ ਕਰੋ ਯਾਰ, ਕਦੇ ਇਹਦੇ ਰਿਕਸ਼ੇ ਦੀ ਹਾਲਤ ਵਧੀਆ ਰਵੇ ਤੇ ਤਾਂ ਜੋ ਇਹਦਾ ਰਿਕਸ਼ਾ ਚੱਲਦਾ ਰਵੇ, ਇਹ ਮਿਹਨਤ ਕਰਦਾ ਰਵੇ, ਕਿਰਤ ਕਰਦਾ ਰਵੇ। ਮੈਂ ਇਹਦੇ ਘਰੇ ਜਾ ਕੇ ਵੀ ਵੇਖਿਆ, ਇਹਦੇ ਘਰ ਦੀ ਹਾਲਤ ਇਹੋ ਜਿਹੀ ਹੈ ਕਿ ਜੇ ਇੱਕ ਚੰਗਾ ਤਕੜਾ ਮੀਂਹ ਪੈ ਜੇ ਨਾ ਕਿਤੇ, ਤਾਂ ਮੈਨੂੰ ਪਤਾ ਹੈ ਇਹਦਾ ਜਿਹੜਾ ਉਹ ਘਰ ਹੈ ਉਹ ਡਿੱਗ ਸਕਦਾ ਹੈਗਾ। ਤਾਂ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਅੱਜ ਇਸ ਜੋੜੀ ਨੂੰ, ਇਹ ਜਿਹੜੇ ਰੋਜ਼ ਜਾਂਦੇ ਨੇਗੇ ਇਹ ਤੜਕੇ ਤੜਕੇ ਆਪਣੇ ਕੰਮ ਦੇ ਉੱਤੇ ਤੇ ਸ਼ਾਮ ਨੂੰ ਮੁੜ ਆਉਂਦੇ ਨੇਗੇ, ਪਰ ਇਹਨਾਂ ਨੇ ਕਦੇ ਸਮਝੌਤਾ ਨਹੀਂ ਕੀਤਾ ਹੈਗਾ ਗਲਤ ਕਦਰਾਂ ਕੀਮਤਾਂ ਦੇ ਨਾਲ ਜਾਂ ਕੋਈ ਹੋਰ ਪਾਸੇ ਨਹੀਂ ਤੁਰੇ ਹੈਗੇ। ਇਹਨਾਂ ਦਾ ਕਿਰਤ ਵੱਲ ਹੀ ਧਿਆਨ ਹੈ। ਤਾਂ ਇੰਨੀ ਗੱਲ ਮੈਂ ਕਹਿੰਦਾ ਹੋਇਆ ਆਪਣੀ ਗੱਲ ਜਿੱਥੇ ਬੰਦ ਕਰਦਾ, ਉੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਬੇਨਤੀ ਕਰਦਾ ਕਿ ਜੇ ਕਿਤੇ ਦਾਨ ਕਰਨਾ ਵੀ ਹੋਵੇ ਤਾਂ ਉਹਨਾਂ ਕਿਰਤੀਆਂ ਦੀ ਮਦਦ ਕਰਦਿਆ ਕਰੋ ਜਿਹੜੇ ਕਿਰਤ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇਗੇ, ਜਿਹੜੇ ਮੰਗਣ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਤਾਂ ਇਹ ਗੁਰਮੇਲ ਸਿੰਘ ਹੈ, ਇਹਨਾਂ ਦਾ ਨੰਬਰ ਮੈਂ ਇਹਦੇ ਉੱਤੇ ਸਕਰੀਨ ਦੇ ਉੱਤੇ ਦੇਵਾਂਗਾ। ਨੰਬਰ ਕਿੰਨਾ ਤੁਹਾਡਾ ਯਾਦ ਆ ਉਂਝ?
ਬਾਹਠ ਅੱਠ ਸੌ ਅੱਠ ਜੀ।
ਬਾਹਠ ਅੱਠ ਸੌ ਅੱਠ ਇਹਦਾ ਗੁਰਮੇਲ ਦਾ ਨੰਬਰ ਹੈ, ਬਾਹਠ ਅੱਠ ਸੌ ਅੱਠ।
ਹਾਂਜੀ, ਇੱਕੀ ਚਾਰ ਸੌ ਸਤਾਈ।
ਇੱਕੀ ਚਾਰ ਸੌ ਸਤਾਈ, ਬਾਹਠ ਅੱਠ ਸੌ ਅੱਠ ਇੱਕੀ ਚਾਰ ਸੌ ਸਤਾਈ ਇਹਦਾ ਨੰਬਰ ਹੈ ਗੁਰਮੇਲ ਸਿੰਘ ਦਾ। ਤੁਸੀਂ ਸਿੱਧਾ ਮੇਰਾ ਤਾਂ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਚੈਨਲ ਸਬਸਕ੍ਰਾਈਬ ਕਰ ਦਿਓ। ਇਹ ਮੇਰੀ ਬੇਨਤੀ ਹੈ ਕਿ ਮੇਰੇ ਸਾਥੀ ਬਣਿਓ, ਤਾਂ ਜੋ ਅਸੀਂ ਜ਼ਿੰਦਗੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦੇ ਉੱਤੇ ਰੋਸ਼ਨੀ ਪਾਉਂਦੇ ਰਹੀਏ, ਜ਼ਿੰਦਗੀ ਨੂੰ ਸੋਹਣਾ ਬਣਾਉਣ ਲਈ ਆਪਾਂ ਗੱਲਾਂ ਕਰਦੇ ਰਹੀਏ। ਬਸ ਮੇਰਾ ਇਹ ਚੈਨਲ ਸਬਸਕ੍ਰਾਈਬ ਕਰ ਦਿਓ।
ਇਹ।